ਅਕਾਲ ਜੀ, ਮੈਂ ਗੋਬਿੰਦਰ ਸਿੰਘ ਸਮਰਾਉ। ਅੱਜ ਮੈਂ ਜਪੁਜੀ ਸਾਹਿਬ ਸੰਬੰਧੀ ਆਪਣਾ 16ਵਾਂ ਪ੍ਰਵਚਨ ਪੇਸ਼ ਕਰਾਂਗਾ। ਇਸ ਦਾ ਵਿਸ਼ਾ ਹੈ ਜਪ। ਜਪ ਸ਼ਬਦ ਮੂਲ ਮੰਤਰ ਕਹੀ ਜਾਣ ਵਾਲੀ ਮੁੱਢਲੀ ਇਬਾਰਤ ਦੇ ਅੰਤ ਵਿੱਚ ਦਰਜ ਹੈ, ਜਿਸ ਨੂੰ ਬਹੁਤੇ ਸਿੱਖ ਪੜ੍ਹਦੇ ਹੋਏ ਕੋਈ ਖਾਸ ਤਵੱਜੋ ਨਹੀਂ ਦਿੰਦੇ। ਸ਼ਾਇਦ ਇਹੀ ਅਰਥ ਦਿੰਦੇ ਹਨ ਕਿ ਮੂਲ ਮੰਤਰ ਇੱਕ ਮੰਤਰ ਹੈ, ਇਸ ਨੂੰ ਜਪੋ। ਇਸ ਲਈ ਇਸ ਸ਼ਬਦ ਤੇ ਵਿਚਾਰ ਕਰਨਾ ਬਣਦਾ ਹੈ। ਜਪ ਇੱਕ ਪਰੰਪਰਾਗਤ ਸ਼ਬਦ ਹੈ, ਜਿਸ ਦਾ ਪ੍ਰਚਲਿਤ ਅਰਥ ਹੈ ਕਿਸੇ ਖਾਸ ਸ਼ਬਦ ਜਾਂ ਇਬਾਰਤ ਨੂੰ ਕਿਸੇ ਕਾਰਜ ਸਿੱਧੀ ਹਿੱਤ ਵਾਰ-ਵਾਰ ਮੂੰਹੋਂ ਬੋਲਣਾ ਜਾਂ ਉਚਾਰਨ ਕਰਨਾ। ਬਹੁਤੇ ਲੋਕ ਇਸ ਦਾ ਅਰਥ ਗੁਣਗੁਣਾ ਕੇ ਜਾਂ ਖਾਮੋਸ਼ ਮੁਦਰਾ ਵਿੱਚ ਮਨ ਹੀ ਮਨ ਸਿਮਰਨ ਕਰਨ ਜਾਂ ਯਾਦ ਕਰਨ ਦੀ ਕਿਰਿਆ ਹੀ ਕਰਦੇ ਹਨ। ਇਹ ਅਰਥ ਉਸ ਪਣਤਾਊ ਕਿਰਿਆ ਵਾਂਗ ਹੈ, ਜਿਸ ਰਾਹੀਂ ਪੁਰਾਣੇ ਸਮਿਆਂ ਤੋਂ ਪੰਡਤ ਲੋਕ ਵੇਦ ਪੁਰਾਣਾਂ ਦੇ ਮੰਤਰਾਂ ਦਾ ਜਾਪ ਕਰਦੇ ਆ ਰਹੇ ਹਨ। ਇਸ ਰਾਹੀਂ ਉਹ ਆਮ ਤੌਰ ਤੇ ਕਿਸੇ ਦੇਵੀ ਦੇਵਤੇ ਜਾਂ ਸ਼ਕਤੀ ਨੂੰ ਪ੍ਰਸੰਨ ਕਰਕੇ ਕਿਸੇ ਮੰਤਵ ਜਾਂ ਕਾਰਜ ਲਈ ਸ਼ੁਭ ਪ੍ਰਭਾਵਾਂ ਦੀ ਪ੍ਰਾਰਥਨਾ ਕਰਦੇ ਹਨ ਤੇ ਉਹਨਾਂ ਦੇ ਨਿਰਵਿਘਨ ਪੂਰਾ ਹੋਣ ਦੀ ਆਸ ਰੱਖਦੇ ਹਨ। ਇਹ ਮੰਤਵ ਕਿਸੇ ਪਦਾਰਥ, ਸ਼ਕਤੀ ਜਾਂ ਮੁਕਤੀ ਦੀ ਪ੍ਰਾਪਤੀ ਦਾ ਹੁੰਦਾ ਹੈ ਜਾਂ ਫਿਰ ਯੱਗ, ਹਵਨ ਤੇ ਵਿਆਹ ਸ਼ਾਦੀ ਆਦਿ ਜਿਹੇ ਕਿਸੇ ਦੁਨਿਆਵੀ ਕਾਰਜ ਨੂੰ ਸਹੀ ਸਲਾਮਤ ਪੂਰਾ ਝਾੜਨ ਦਾ। ਉਹਨਾਂ ਦੇ ਕਹਿਣ, ਸੁਣਨ ਤੇ ਦੇਖਣ ਅਨੁਸਾਰ ਸਿੱਖ ਸ਼ਰਧਾਲੂ ਵੀ ਮੂਲ ਮੰਤਰ ਨੂੰ ਪੜ੍ਹਦਿਆਂ ਕੁਝ ਅਜਿਹਾ ਹੀ ਸੋਚਦੇ ਹਨ। ਉਹ ਮੰਤਰਾਂ ਨੂੰ ਬੋਲਦੇ, ਪੜ੍ਹਦੇ ਤੇ ਰਟਦੇ ਹਨ। ਉਹ ਇਹ ਕੰਮ ਅਕਸਰ ਗਿਣ ਕੇ ਕਰਦੇ ਹਨ। ਕਈ ਤਾਂ ਗਿਣਤੀ ਦਾ ਪੂਰਾ ਹਿਸਾਬ ਰੱਖਣ ਲਈ ਨਿਸ਼ਚਿਤ ਗਿਣਤੀ ਦੇ ਮਣਕਿਆਂ ਦੀ ਮਾਲਾ ਦਾ ਇਸਤੇਮਾਲ ਕਰਦੇ ਹਨ, ਜਿਸ ਨੂੰ ਉਹ ਉਂਗਲਾਂ ਮਲ ਘੁਮਾਉਂਦੇ ਰਹਿੰਦੇ ਹਨ। ਕੀ ਹਿੰਦੂ, ਕੀ ਸਿੱਖ, ਜਪ ਪ੍ਰਥਾ ਦਾ ਮੁੱਖ ਮਨੋਰਥ ਜਪ ਭਗਤੀ ਰਾਹੀਂ ਲਾਭ ਪ੍ਰਾਪਤੀ ਹੁੰਦਾ ਹੈ। ਇਸ ਕਿਰਿਆ ਦਾ ਅਸਲ ਵਿੱਚ ਕੋਈ ਫਾਇਦਾ ਹੁੰਦਾ ਹੈ ਜਾਂ ਨਹੀਂ, ਇਹ ਤਾਂ ਜਪ ਕਰਨ ਵਾਲੇ ਹੀ ਜਾਣਨ, ਕਿਉਂਕਿ ਇਹ ਪ੍ਰਥਾ ਸਦੀਆਂ ਤੋਂ ਉਹਨਾਂ ਦੇ ਧਰਮ ਕਰਮ ਦਾ ਹਿੱਸਾ ਰਹੀ ਹੈ। ਉਹ ਤਾਂ ਖੈਰ ਵਿਸ਼ਵਾਸ ਨਾਲ ਕਹਿਣਗੇ ਹੀ ਕਿ ਇਹ ਕਾਰਆਮਦ ਹੈ, ਕਿਉਂਕਿ ਉਹ ਅਜਿਹਾ ਕਰਦੇ ਆ ਰਹੇ ਹਨ। ਪਰ ਜੇ ਕੋਈ ਇਸ ਬਾਰੇ ਸਹੀ ਜਾਣਨਾ ਚਾਹੁੰਦਾ ਹੋਵੇ, ਉਹ ਆਪ ਤਜਰਬਾ ਕਰਕੇ ਦੇਖੇ। ਗੁਰੂ ਨਾਨਕ ਦੇ ਸਿੱਖੀ ਸਿਧਾਂਤ ਦਾ ਇਹੀ ਲੁੱਬੋ ਲੁਬਾਬ ਵੀ ਇਹੀ ਹੈ ਕਿ ਪ੍ਰੀਖਣ ਰਾਹੀਂ ਭਾਂਪੋ। ਉਹਨਾਂ ਨੇ ਤਾਂ ਹਰਿਦੁਆਰ ਜਾ ਕੇ ਗੰਗਾ ਦਾ ਪਾਣੀ ਵੀ ਪੱਛਮ ਵੱਲ ਉਛਾਲਿਆ ਸੀ ਤੇ ਸਿੱਧ ਕੀਤਾ ਸੀ ਕਿ ਪੰਡਿਆਂ ਦਾ ਪਾਣੀ ਸੂਰਜ ਤੀਕਰ ਨਹੀਂ ਜਾਂਦਾ। ਮੂਲ ਮੰਤਰ ਪਿੱਛੇ ਸ਼ਬਦ ਜਪ ਲਿਖਿਆ ਵੇਖ ਕੇ ਕਈ ਸਿੱਖ ਵਿਦਵਾਨ ਸਮਝਦੇ ਹਨ ਕਿ ਗੁਰੂ ਜੀ ਨੇ ਮੂਲ ਮੰਤਰ ਨੂੰ ਹਿੰਦੂ ਮੰਤਰਾਂ ਵਾਂਗ ਜਪਣ ਦੀ ਤਾਕੀਦ ਕੀਤੀ ਹੈ।
ਉਹ ਇਸ ਦੀ ਤਹਿ ਵਿੱਚ ਨਹੀਂ ਜਾਂਦੇ। ਉਹ ਸਮਝਦੇ ਹਨ ਕਿ ਇਹ ਮਨਵਾਂਛਿਤ ਫਲ ਪਾਉਣ ਦਾ ਸਿੱਖੀ ਸਾਧਨ ਹੈ। ਕਈ ਸਿੱਖਾਂ ਨੇ, ਜਿਨ੍ਹਾਂ ਵਿੱਚ ਬੜੇ-ਬੜੇ ਦੀਵਾਨਾਂ ਨੂੰ ਸੰਬੋਧਨ ਕਰਨ ਵਾਲੇ ਤੇ ਸੰਤ ਕਹਾਉਣ ਵਾਲੇ ਸਿੱਖ ਵਿਦਵਾਨ ਵੀ ਸ਼ਾਮਲ ਹਨ, ਤਾਂ ਇਹ ਹਿਸਾਬ ਵੀ ਲਾ ਰੱਖਿਆ ਹੈ ਕਿ ਕਿੰਨੀ ਵਾਰ ਮੂਲ ਮੰਤਰ ਦਾ ਜਾਪ ਕਰਨ ਨਾਲ ਕੀ ਪ੍ਰਾਪਤ ਹੋ ਸਕਦਾ ਹੈ। ਇਸ ਲਈ ਕਈ ਗ੍ਰੰਥੀ, ਪਾਠੀ ਤੇ ਪ੍ਰਚਾਰਕ ਤਾਂ ਪੜ੍ਹਨ ਦੇ ਨਾਲ-ਨਾਲ ਜਪ ਅਭਿਆਸ ਵੀ ਕਰਵਾਉਂਦੇ ਹਨ। ਕਈ ਇਹਨਾਂ ਜਾਪਾਂ ਦੇ ਦਵਾ ਦਾਰੂ ਵਾਲੇ ਫਾਇਦੇ ਵੀ ਦੱਸਦੇ ਹਨ। ਇੱਕ ਪੜ੍ਹੇ ਲਿਖੇ ਵਿਦਵਾਨ ਨੇ ਤਾਂ ਬਾਣੀ ਦਾ ਅੰਤਰਰਾਸ਼ਟਰੀ ਜਾਪ ਕਲੀਨਿਕ ਵੀ ਚਲਾਇਆ ਹੋਇਆ ਹੈ, ਜਿਸ ਰਾਹੀਂ ਉਹ ਹਰ ਬਿਮਾਰੀ ਦਾ ਇਲਾਜ ਬਾਣੀ ਨਾਲ ਕਰਨ ਦਾ ਦਾਅਵਾ ਕਰਦਾ ਹੈ। ਦੂਜੇ ਪਾਸੇ ਕਈ ਕੱਟੜਪੰਥੀ ਸਿੱਖ ਵਿਦਵਾਨ ਜਪ ਨੂੰ ਮੂਲ ਮੰਤਰ ਦਾ ਭਾਗ ਹੀ ਨਹੀਂ ਮੰਨਦੇ। ਉਹ ਸਿੱਖਾਂ ਨੂੰ ਹਿੰਦੂਆਂ ਤੋਂ ਵੱਖ ਮੰਨਦੇ ਹੋਏ ਇਹ ਚਿੰਤਾ ਕਰਦੇ ਹਨ ਕਿ ਜਪ ਨੂੰ ਮੂਲ ਮੰਤਰ ਦਾ ਹਿੱਸਾ ਸਮਝ ਕੇ ਕਿਤੇ ਸਿੱਖ ਇਸ ਦਾ ਮੰਤਰ ਵਾਂਗ ਜਾਪ ਹੀ ਨਾ ਕਰਨ ਲੱਗ ਜਾਣ। ਉਹਨਾਂ ਦੀ ਦਲੀਲ ਹੈ ਕਿ ਗੁਰੂ ਸਾਹਿਬ ਨੇ ਜਪ ਨੂੰ ਮੂਲ ਮੰਤਰ ਨਾਲੋਂ ਨਿਖੇੜ ਕੇ ਲਿਖਿਆ ਹੈ, ਇਸ ਲਈ ਇਹ ਮੂਲ ਮੰਤਰ ਦਾ ਭਾਗ ਹੋਣ ਦੀ ਥਾਂ ਜਪੁਜੀ ਦਾ ਸਿਰਲੇਖ ਹੈ, ਜੋ ਆਦਿ ਸੱਚ ਜੁਗਾਦਿ ਸੱਚ ਨਾਲ ਸ਼ੁਰੂ ਹੁੰਦਾ ਹੈ। ਪਰ ਉਹਨਾਂ ਦਾ ਇਹ ਵਿਚਾਰ ਤਰਕ ਸੰਗਤ ਨਹੀਂ ਹੈ। ਗੁਰੂ ਸਾਹਿਬ ਨੇ ਤਾਂ ਮੂਲ ਮੰਤਰ ਦੀ 13 ਸ਼ਬਦੀ ਇਬਾਰਤ ਦੇ ਅੰਤ ਵਿੱਚ ਕੇਵਲ ਸ਼ਬਦ ਜਪ ਲਿਖਿਆ ਹੈ, ਸਿਰਲੇਖ ਦੀ ਗੱਲ ਨਹੀਂ ਲਿਖੀ। ਉਹਨਾਂ ਨੇ ਤਾਂ ਜਪ ਤੋਂ ਉੱਪਰਲੇ ਭਾਗ ਨੂੰ ਮੂਲ ਮੰਤਰ ਦਾ ਨਾਂ ਵੀ ਨਹੀਂ ਦਿੱਤਾ। ਇਹ ਨਾਂ ਸਿੱਖ ਵਿਦਵਾਨਾਂ ਨੇ ਆਪ ਹੀ ਰੱਖਿਆ ਤੇ ਪ੍ਰਚਲਿਤ ਕੀਤਾ ਹੋਇਆ ਹੈ। ਇਸ ਲਈ ਜੇ ਸਿੱਖ ਵਿਦਵਾਨ ਮੂਲ ਮੰਤਰ ਨੂੰ ਮੰਤਰ ਦਾ ਦਰਜਾ ਦਿੰਦੇ ਹਨ, ਤਾਂ ਉਹ ਜਪ ਨੂੰ ਜਾਪ ਤਾਂ ਸਮਝਣਗੇ ਹੀ, ਕਿਉਂਕਿ ਮੰਤਰ ਤਾਂ ਜਪਿਆ ਹੀ ਜਾਂਦਾ ਹੈ। ਇਸ ਨੂੰ ਮੰਤਰ ਕਹਿ ਕੇ ਜਪਣ ਤੋਂ ਰੋਕਣਾ ਇੱਕ ਆਤਮ ਵਿਰੋਧੀ ਤਰਕ ਜਾਪਦਾ ਹੈ। ਉਂਝ ਜੇ ਜਪ ਨੂੰ ਮੂਲ ਮੰਤਰ ਜਾਂ ਜਪੁਜੀ ਦਾ ਸਿਰਲੇਖ ਮੰਨ ਵੀ ਲਈਏ, ਤਾਂ ਕਿਹੜਾ ਜਪ ਦਾ ਅਰਥ ਜਾਪ ਨਹੀਂ ਨਿਕਲੇਗਾ? ਫਿਰ ਤਾਂ ਸਗੋਂ ਜਪਣ ਵਾਲੀ ਗੱਲ ਹੋਰ ਦ੍ਰਿੜ ਹੋ ਜਾਵੇਗੀ। ਜਪੁਜੀ ਸਿਰਲੇਖ ਦੀ ਬਾਣੀ ਨੂੰ ਨਾ ਜਪਣ ਲਈ ਕਹਿਣਾ ਇੱਕ ਬੇਸਿੱਟਾ ਗੱਲ ਬਣ ਜਾਵੇਗੀ। ਲੱਗਦਾ ਹੈ ਇੱਥੇ ਸਿੱਖ ਵਿਦਵਾਨ ਫਿਰ ਆਪਣੀਆਂ ਆਪ ਮੁਹਾਰੀਆਂ ਦਲੀਲਾਂ ਦੇ ਜਾਲ ਵਿੱਚ ਫਸ ਜਾਂਦੇ ਹਨ। ਜੇ ਉਹ ਅਤੀਤ ਵਿੱਚ ਜਾ ਕੇ ਗੁਰੂ ਸਾਹਿਬ ਦੇ ਵਿਅਕਤਿਤਵ ਅਤੇ ਉਹਨਾਂ ਦੀ ਬਾਣੀ ਸਮਝਣ ਵੱਲ ਥੋੜ੍ਹਾ ਧਿਆਨ ਦੇਣ ਤੇ ਉਹਨਾਂ ਦੀ ਸ਼ਬਦ ਵਰਤੋਂ ਨੂੰ ਆਪਣੀ ਸਮਝਾਂ ਉਲਝਾਉਣ ਤੋਂ ਗੁਰੇਜ਼ ਕਰਨ, ਤਾਂ ਕਦੇ ਅਜਿਹੇ ਧਰਮ ਸੰਕਟ ਵਿੱਚ ਨਾ ਪੈਣ। ਇਹ ਸਾਧ ਸੁਭਾਵਿਕ ਗੱਲਾਂ ਹਨ ਜੋ ਕਿਸੇ ਵਿਵਾਦ ਦਾ ਕਾਰਨ ਬਣਨੀਆਂ ਨਹੀਂ ਚਾਹੀਦੀਆਂ।
ਇਸ ਸਬੰਧ ਵਿੱਚ ਪਹਿਲੀ ਗੱਲ ਇਹ ਹੈ ਕਿ ਗੁਰੂ ਨਾਨਕ ਨੇ ਕਦੇ ਆਪਣੀਆਂ ਬਾਣੀਆਂ ਨੂੰ ਸਿਰਲੇਖ ਨਹੀਂ ਦਿੱਤੇ। ਆਦਿ ਗ੍ਰੰਥ ਵਿੱਚ ਜੋ ਸਿਰਲੇਖ ਮਿਲਦੇ ਹਨ, ਉਹ ਰਾਗਾਂ, ਛੰਦਾਂ ਤੇ ਮਹੱਲਿਆਂ ਮੁਤਾਬਿਕ ਹਨ। ਇਹ ਸਿਰਲੇਖ ਵੀ ਗੁਰੂ ਨਾਨਕ ਨੇ ਨਹੀਂ, ਸਗੋਂ ਗੁਰੂ ਅਰਜਨ ਨੇ ਆਦਿ ਗ੍ਰੰਥ ਦੀ ਸੰਪਾਦਨਾ ਵੇਲੇ ਦਿੱਤੇ ਸਨ। ਜੇ ਗੁਰੂ ਨਾਨਕ ਦੇ ਦਿੱਤੇ ਕੋਈ ਸਿਰਲੇਖ ਹੁੰਦੇ ਤਾਂ ਪੰਚਮ ਗੁਰੂ ਉਹਨਾਂ ਨੂੰ ਗ੍ਰੰਥ ਸਾਹਿਬ ਵਿੱਚ ਉਵੇਂ ਹੀ ਦਰਜ ਕਰਦੇ। ਕਿਸੇ ਠੋਸ ਪ੍ਰਮਾਣ ਦੀ ਅਣਹੋਂਦ ਵਿੱਚ ਜਪ ਨੂੰ ਜਪੁਜੀ ਦਾ ਸਿਰਲੇਖ ਨਹੀਂ ਮੰਨਿਆ ਜਾ ਸਕਦਾ। ਦੂਜੇ, ਜਿਵੇਂ ਉੱਪਰ ਸੁਝਾਇਆ ਗਿਆ ਹੈ, ਜੇ ਉਹ ਮੁਤਾਬਕ ਇੱਦਾਂ ਮੰਨ ਵੀ ਲਈਏ ਤਾਂ ਵੀ ਜਪੁਜੀ ਦਾ ਸਿਰਲੇਖ ਬਣ ਕੇ ਜਪ ਸ਼ਬਦ ਤਾਂ ਉੱਥੇ ਹੀ ਰਹੇਗਾ ਤੇ ਇਸ ਦੇ ਅਰਥ ਵੀ ਉਹੀ ਰਹਿਣਗੇ। ਜੇ ਕੋਈ ਸਮੁੱਚੇ ਜਪੁਜੀ ਦਾ ਪਾਠ ਕਰੇਗਾ, ਉਹ ਕਿਹੜਾ ਮੂਲ ਮੰਤਰ ਨੂੰ ਛੱਡ ਕੇ ਕਰੇਗਾ? ਇਸ ਲਈ ਇਸ ਦਲੀਲ ਨਾਲ ਇਹ ਵਿਦਵਾਨ ਜਿਸ ਗੱਲ ਤੋਂ ਖਿਸਕਣਾ ਚਾਹੁੰਦੇ ਹਨ, ਉਸ ਤੋਂ ਖਿਸਕ ਨਹੀਂ ਸਕਦੇ। ਜੇ ਜਪ ਲਿਖਿਆ ਹੈ ਤਾਂ ਜਪਣ ਲਈ ਹੀ ਲਿਖਿਆ ਹੈ। ਇਸ ਗੱਲ ਤੋਂ ਝੇਂਪਣ ਦਾ ਕੀ ਲਾਭ ਤੇ ਸਫਾਈਆਂ ਦੇਣ ਦੀ ਕੀ ਲੋੜ?
ਇਸ ਸਬੰਧ ਵਿੱਚ ਤੀਜੀ ਗੱਲ ਇਹ ਹੈ ਕਿ ਮੂਲ ਮੰਤਰ ਦਾ ਸ਼ਬਦ ਸਾਰੇ ਗ੍ਰੰਥ ਸਾਹਿਬ ਵਿੱਚ ਸਿਰਫ ਇੱਕ ਵਾਰ ਆਇਆ ਹੈ। ਗੁਰੂ ਨਾਨਕ ਨੇ ਮੂਲ ਮੰਤਰ ਹਰ ਨਾਮ ਰਸਾਇਣ ਲਿਖ ਕੇ ਇਸ ਨੂੰ ਪਰਮ ਸੱਤ ਦੇ ਅਸਲ ਨਾਮ ਦਾ ਰਸਾਇਣ, ਭਾਵ ਇਸ ਦੇ ਅੰਦਰੂਨੀ ਰਚਨਾ ਦੇ ਗਿਆਨ ਦਾ ਵਿਧੀ ਸਾਰ ਦੱਸਿਆ ਹੈ। ਮੂਲ ਮੰਤਰ ਕਹੇ ਜਾਣ ਵਾਲੇ ਸਾਰੇ ਸ਼ਬਦ ਸੰਗ੍ਰਹਿ ਵਿੱਚ ਕੇਵਲ ਏਕਮਕਾਰ ਹੀ ਇੱਕ ਅਜਿਹਾ ਸੂਤਰ ਜਾਂ ਗੁਰ ਹੈ ਜੋ ਮੂਲ ਮੰਤਰ ਦੀ ਪਰਿਭਾਸ਼ਾ ਤੇ ਪੂਰਾ ਉਤਰਦਾ ਹੈ। ਬਾਕੀ ਦੇ ਸਾਰੇ ਸ਼ਬਦ ਇਸ ਦੀ ਵਰਤੋਂ ਤੋਂ ਪ੍ਰਾਪਤ ਹੋਈਆਂ ਕਰਤਾ ਪੁਰਖ ਭਾਵ ਪਰਮ ਸੱਤ ਦੀਆਂ ਵਡਿਆਈਆਂ ਹਨ। ਪਰਮ ਸੱਤ ਦੀਆਂ ਬਾਕੀ ਰਹਿੰਦੀਆਂ ਵਡਿਆਈਆਂ ਦਾ ਪਤਾ ਵੀ ਇਸੇ ਮੰਤਰ ਜਾਂ ਗੁਰ ਦੀ ਵਰਤੋਂ ਨਾਲ ਹੀ ਲੱਗੇਗਾ। ਫਿਰ ਜਪ ਜਾਂ ਦ੍ਰਿੜਾਉਣਾ ਤਾਂ ਮੁੱਢਲੇ ਗੁਰ ਏਕਮਕਾਰ ਦਾ ਹੀ ਹੋਣਾ ਹੋਇਆ, ਜੋ ਵਡਿਆਈਆਂ ਲੱਭਣ ਦਾ ਇੱਕਮਾਤਰ ਮੰਤਰ ਜਾਂ ਅਸਲ ਢੰਗ ਹੈ। ਚੌਥੇ, ਜੇ ਗੱਲ ਮੁੜਕਿੜ ਜਪਣ ਤੇ ਆ ਹੀ ਜਾਂਦੀ ਹੈ ਤਾਂ ਇਸ ਦੇ ਅਰਥਾਂ ਤੇ ਝਾਤੀ ਮਾਰਨੀ ਚਾਹੀਦੀ ਹੈ। ਗੁਰੂ ਸਾਹਿਬ ਰਾਹੀਂ ਇਸ ਦੇ ਇੱਥੇ ਦਰਜ ਕਰਨ ਦੇ ਅਰਥ ਤੇ ਮੰਤਵ ਕੁਝ ਹੋਰ ਹੀ ਹਨ, ਜਿਨ੍ਹਾਂ ਨੂੰ ਵਿਚਾਰਨ ਦੀ ਲੋੜ ਹੈ। ਦਰਅਸਲ ਇਹ ਸਾਰੀ ਗੱਲ ਇੱਦਾਂ ਹੈ ਹੀ ਨਹੀਂ ਕਿ ਕਿਸੇ ਸਾਧਨ ਮਾਤਰ ਜਾਂ ਮੰਤਰ ਨੂੰ ਰਟਣ ਨਾਲ ਕੋਈ ਕਾਰਜ ਪੂਰਾ ਕੀਤਾ ਜਾ ਸਕਦਾ ਹੈ। ਜੀ ਨਹੀਂ, ਕਾਰਜ ਸਗੋਂ ਇਸ ਦੀ ਵਰਤੋਂ ਨਾਲ ਰਾਸ ਕੀਤੇ ਜਾ ਸਕਦੇ ਹਨ। ਪ੍ਰੀਖਣ ਕੀਤਿਆਂ ਪਤਾ ਚੱਲੇਗਾ ਕਿ ਕੀ ਕਿਸੇ ਮੰਤਰ ਦਾ ਵਿਚਾਰ ਵਿਹੂਣਾ ਜਾਪ ਭਾਵ ਕਰਮਕਾਂਡ ਕਰਨ ਨਾਲ ਕਿਸੇ ਕਾਰਜ ਦੀ ਸਫਲਤਾ ਤੇ ਕੋਈ ਪ੍ਰਭਾਵ ਨਹੀਂ ਪੈਂਦਾ। ਕਾਰਜ ਸਗੋਂ ਯੋਗ ਕੰਮ ਕਰਨ ਨਾਲ ਰਾਸ ਆਉਂਦਾ ਹੈ। ਗੁਰੂ ਸਾਹਿਬ ਨੇ ਯੋਗ ਕੰਮ ਨੂੰ ਕਰਮ ਭਾਵ ਸਹੀ ਕੰਮ ਦਾ ਨਾਂ ਦਿੱਤਾ ਹੈ। ਇਸ ਦਾ ਸਬੂਤ ਬਹਿਸ ਵਿੱਚ ਨਹੀਂ, ਅਨੁਭਵ ਵਿੱਚ ਹੈ। ਉਹਨਾਂ ਲਿਖਿਆ ਹੈ, ਜੇਤੀ ਸ੍ਰਿਠ ਉਪਾਈ ਵੇਖਾਂ ਵਿਣ ਕਰਮਾ ਕੀ ਮਿਲੇ ਲਈ, ਅਰਥਾਤ ਸਾਰੀ ਸ੍ਰਿਸ਼ਟੀ ਗਾਹ ਕੇ ਵੇਖ ਲਵੋ, ਯੋਗ ਕੰਮ ਕਰਨ ਤੋਂ ਬਿਨਾਂ ਨਾ ਕਿਸੇ ਨੂੰ ਕੁਝ ਹਾਸਲ ਹੁੰਦਾ ਹੈ ਤੇ ਨਾ ਕੋਈ ਕੁਝ ਹਾਸਲ ਕਰ ਸਕਦਾ ਹੈ। ਇਹ ਦਲੀਲ ਉਹਨਾਂ ਨੇ ਕਿਸੇ ਦੇਵੀ ਦੇਵਤੇ ਨੂੰ ਪੁੱਛ ਕੇ ਜਾਂ ਕਿਸੇ ਧਰਮ ਗ੍ਰੰਥ ਨੂੰ ਪੜ੍ਹ ਕੇ ਨਹੀਂ ਦਿੱਤੀ, ਸਗੋਂ ਸਾਰੀ ਦੁਨੀਆ ਘੁੰਮ ਕੇ ਇਸ ਦੇ ਵਰਤਾਰਿਆਂ ਨੂੰ ਵੇਖ ਪਰਖ ਕੇ ਆਪਣੇ ਅਨੁਭਵ ਨਾਲ ਲਿਖੀ ਹੈ। ਸੋ ਸਿੱਖੀ ਸਿਧਾਂਤ ਅਨੁਸਾਰ ਜਪ ਦਾ ਬੌਧਿਕ ਤੇ ਤਰਕ ਸੰਗਤ ਅਰਥ ਧਿਆਨ ਨਾਲ ਸਮਝਣਾ ਤੇ ਹਮੇਸ਼ਾ ਚੇਤੇ ਵਿੱਚ ਰੱਖ ਕੇ ਅਮਲ ਵਿੱਚ ਲਿਆਉਣਾ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇ ਜਪ ਦੇ ਅਰਥ ਪਰੰਪਰਾਗਤ ਭਾਵ ਅੰਧ ਵਿਸ਼ਵਾਸੀ ਰਟਣ ਦੇ ਬਿਲਕੁਲ ਉਲਟ ਹਨ। ਜਪ ਦੇ ਇਹ ਨਾਨਕੀ ਅਰਥ ਸਮਝਣੇ, ਮਨ ਵਿੱਚ ਬਿਠਾਉਣੇ ਤੇ ਅਪਣਾਉਣੇ ਬਣਦੇ ਹਨ। ਇਸ ਸ਼ਬਦ ਨੂੰ ਹਿੰਦੂਤਵੀ ਸਮਝ ਕੇ ਇਸ ਤੋਂ ਪਾਸਾ ਵੱਟਣਾ ਮਨਮਤ ਹੈ। ਇੱਕ ਗੱਲ ਹੋਰ, ਇਹ ਸਾਰਾ ਮੁੱਦਾ ਜਪ ਸ਼ਬਦ ਦੀ ਵਰਤੋਂ ਦਾ ਹੈ, ਜੋ ਗੁਰੂ ਸਾਹਿਬ ਦੀ ਵਿਲੱਖਣ ਸ਼ੈਲੀ ਤੇ ਪ੍ਰਸਤੁਤੀ ਪੈਂਤੜਿਆਂ ਨਾਲ ਸੰਬੰਧ ਰੱਖਦਾ ਹੈ। ਸੋਚ ਦੇ ਵਿਗਾੜ ਨੂੰ ਜ਼ਾਹਰਾ ਰੂਪ ਦੇਣ ਲਈ ਗੁਰੂ ਸਾਹਿਬ ਕਈ ਵਾਰੀ ਵਿਪਰੀਤ ਤਰਕ ਦਿੰਦੇ ਸਨ ਤਾਂ ਜੋ ਲੋਕਾਂ ਨੂੰ ਆਪਣੀ ਭੁੱਲ ਦਾ ਆਪ ਅਹਿਸਾਸ ਹੋ ਜਾਵੇ। ਕਿਸੇ ਨੂੰ ਜਪਣ ਤੋਂ ਹਟਾਉਣਾ ਮੁਸ਼ਕਲ ਕੰਮ ਹੈ, ਪਰ ਜੇ ਜਪ ਦੀ ਦਿਸ਼ਾ ਹੀ ਤਰਕਪੂਰਵਕ ਗੱਲ ਵੱਲ ਮੋੜ ਦਿੱਤੀ ਜਾਵੇ ਤਾਂ ਬਿਨਾਂ ਵਿਰੋਧ ਉਸ ਨੂੰ ਸਾਰਥਿਕ ਆਹਰੇ ਲਾਇਆ ਜਾ ਸਕਦਾ ਹੈ। ਭਾਵ ਜੇ ਕੁਝ ਜਪਣਾ ਹੀ ਹੈ, ਭਾਵ ਰਟਣੋਂ ਰਹਿ ਨਹੀਂ ਸਕਦੇ, ਤਾਂ ਫਿਰ ਇਸ ਵੱਡੇ ਕਾਰਜਮਈ ਸੰਕਲਪ ਨੂੰ ਜਪੋ। ਇਹ ਇਵੇਂ ਹੀ ਹੈ ਜਿਵੇਂ ਉਹਨਾਂ ਨੇ ਪੁਜਾਰੀਆਂ ਦਾ ਧਿਆਨ ਆਰਤੀ ਤੇ ਥਾਂ ਵਿਸ਼ਾਲ ਆਰਤੇ ਵੱਲ ਦਿਵਾਇਆ ਸੀ। ਇੱਥੇ ਵੀ ਗੁਰੂ ਸਾਹਿਬ ਨੇ ਜਪ ਸ਼ਬਦ ਨੂੰ ਇੱਕਮਕਾਰ ਅਤੇ ਇਸ ਤੋਂ ਮਗਰਲੀ ਇਬਾਰਤ ਵੱਲ ਧਿਆਨ ਦੇਣ ਲਈ ਇੱਕ ਕਟਾਕਸ਼ ਦੇ ਰੂਪ ਵਿੱਚ ਵਰਤਿਆ ਹੈ। ਪਰ ਕਿਵੇਂ ਪਤਾ ਲੱਗੇ ਕਿ ਜਪ ਦੇ ਇਹੀ ਅਰਥ ਬਣਦੇ ਹਨ? ਇਸ ਸਬੰਧ ਵਿੱਚ ਭਗਤੀ ਮਾਰਗ ਤੇ ਗਿਆਨ ਮਾਰਗ ਦੇ ਉਦੇਸ਼ਾਂ ਤੇ ਝਾਤੀ ਮਾਰਨੀ ਪਵੇਗੀ, ਜੋ ਦਿਸ਼ਾ ਤੇ ਕਿਰਿਆ ਸ਼ੈਲੀ ਵਿੱਚ ਇੱਕ ਦੂਜੇ ਤੋਂ ਬਿਲਕੁਲ ਉਲਟ ਹਨ। ਭਗਤੀ ਮਾਰਗ ਦੇ ਅਨੁਆਈਆਂ ਦਾ ਉਦੇਸ਼ ਭਗਤੀ ਰਾਹੀਂ ਕਾਰਜ ਪੂਰਾ ਕਰਨਾ ਹੈ। ਗਿਆਨ ਮਾਰਗ ਦਾ ਮਨੋਰਥ ਗਿਆਨ ਜਾਂ ਜਾਣਕਾਰੀ ਰਾਹੀਂ ਕੁਦਰਤੀ ਭਾਣਿਆਂ ਭਾਵ ਨਿਯਮਾਂ ਦੇ ਹੁਕਮ ਭਾਵ ਨਿਯਮਾਂ ਨੂੰ ਭਾਲਣਾ ਤੇ ਉਹਨਾਂ ਅਨੁਸਾਰ ਯੋਗ ਭਾਵ ਬਣਦਾ ਅਰਥਾਤ ਢੁਕਵਾਂ ਕਾਰਜ ਕਰਨਾ ਹੈ। ਗੁਰੂ ਨਾਨਕ ਦਾ ਮਨੋਰਥ ਇੱਕਮਕਾਰ ਦੀ ਗਣਿਤੀ ਵਿਧੀ ਭਾਵ ਸਮੁੱਚੇ ਵਿਗਿਆਨ ਦੇ ਵਿਧੀ ਵਿਧਾਨ ਰਾਹੀਂ ਕੁਦਰਤ ਦੇ ਨਿਯਮਾਂ ਦਾ ਗਿਆਨ ਹਾਸਲ ਕਰਕੇ ਉਹਨਾਂ ਅਨੁਸਾਰ ਸੱਚਾਈ ਦੀ ਤਹਿ ਤੱਕ ਪਹੁੰਚਣਾ ਤੇ ਕੁਦਰਤ ਦੀ ਸ਼ੈਲੀ ਅਨੁਸਾਰ ਜੀਵਨ ਢਾਲਣਾ ਸੀ। ਇਸ ਲਈ ਉਹ ਤਰਕ ਪ੍ਰਧਾਨ ਗਿਆਨ ਮਾਰਗੀ ਸਨ। ਇਸ ਕਰਕੇ ਸ਼ਬਦ ਜਪ ਤੋਂ ਉਹਨਾਂ ਦਾ ਭਾਵ ਭਗਤੀ ਮਾਰਗ ਵਾਲਾ ਭਾਵ ਗੁਣਗੁਣਾ ਕੇ ਰਟਣ ਵਾਲਾ ਤੇ ਕੋਈ ਸਿੱਧੀ ਪ੍ਰਾਪਤ ਕਰਨ ਵਾਲਾ ਨਹੀਂ ਸੀ, ਸਗੋਂ ਤਰਕ, ਵਿਵੇਕ ਤੇ ਬੁੱਧੀ ਦੀ ਵਰਤੋਂ ਰਾਹੀਂ ਕੁਦਰਤੀ ਹੁਕਮਾਂ ਦੀ ਸਹੀ ਜਾਣਕਾਰੀ ਪ੍ਰਾਪਤ ਕਰਨ ਵਾਲਾ ਅਨੁਭਵ ਪ੍ਰਧਾਨ ਉਪਰਾਲਾ ਸੀ।
ਉਹਨਾਂ ਅਨੁਸਾਰ ਇਹਨਾਂ ਸਭਨਾਂ ਗੱਲਾਂ ਦਾ ਮੁੱਖ ਫੰਡਾ ਭਾਵ ਸਹੀ ਤਰਕੀਬ ਏਕਮਕਾਰ ਦਾ ਗੁਰ ਸੀ, ਜੋ ਮੂਲ ਮੰਤਰ ਦੇ ਆਰੰਭ ਵਿੱਚ ਸ਼ਾਮਲ ਹੈ। ਪਰ ਸਿੱਖ ਵਿਦਵਾਨਾਂ ਨੇ ਏਕਮਕਾਰ ਨੂੰ ਗੁਰੂ ਨਾਨਕ ਦੇ ਆਸੇ ਮੁਤਾਬਕ ਗੁਰ ਭਾਵ ਗੁੱਝੀ ਤਰਕੀਬ ਜਾਂ ਢੰਗ ਨਾ ਜਾਣ ਕੇ ਰੱਬ ਸਮਝ ਲਿਆ ਤੇ ਉੱਪਰਲੀ ਸਾਰੀ ਦੀ ਸਾਰੀ ਇਬਾਰਤ ਨੂੰ ਹੀ ਮੂਲ ਮੰਤਰ ਦੱਸ ਕੇ ਜਪਣ ਦਾ ਅਰਥ ਜਾਪ ਕੱਢ ਲਿਆ। ਫਿਰ ਉਹਨਾਂ ਨੇ ਇਸ ਨੂੰ ਕਰਾਮਾਤੀ ਸ਼ਕਤੀਆਂ ਦਾ ਪੁੰਜ ਮੰਨ ਲਿਆ, ਜੋ ਮੰਤਰਾਂ ਵਾਂਗੂ ਜਪਣ ਉੱਤੇ ਸਗਲੇ ਕਾਜ ਰਾਸ ਲਿਆ ਸਕਦਾ ਹੈ ਤੇ ਸਰਬ ਇੱਛਾਵਾਂ ਪੂਰੀਆਂ ਕਰ ਸਕਦਾ ਹੈ। ਪਰ ਕਿਉਂਕਿ ਸਾਰਾ ਮੂਲ ਮੰਤਰ ਗੁਰ, ਏਕਮਕਾਰ ਦੀ ਵਰਤੋਂ ਤੇ ਕਰਤਾ ਪੁਰਖ ਦੀਆਂ ਵਡਿਆਈਆਂ ਨਾਲ ਸੰਬੰਧਿਤ ਹੈ, ਇਸ ਲਈ ਜਪ ਸ਼ਬਦ ਦਾ ਭਾਵ ਇਸ ਦੇ ਗੁੱਝੇ ਅਰਥਾਂ ਨੂੰ ਅਮਲ ਰਾਹੀਂ ਸਾਕਾਰ ਕਰਨ ਵੱਲ ਧਿਆਨ ਪਰਤਾਉਣਾ ਹੈ। ਜਿਨ੍ਹਾਂ ਸਿੱਖਾਂ ਨੇ ਗੁਰੂ ਨਾਨਕ ਦੇ ਇਸ ਸ਼ਬਦ ਦੇ ਸਹੀ ਅਰਥ ਸਮਝਣੇ ਹੋਣ, ਉਹ ਆਈਜ਼ਕ ਐਸੀਮੋਵ ਦੀ ਪੁਸਤਕ ਵਰਲਡਜ਼ ਵਿਦਇਨ ਵਰਲਡਜ਼ ਪੜ੍ਹਨ। ਇਸ ਵਿੱਚ ਲੇਖਕ ਨੇ ਦਰਸਾਇਆ ਹੈ ਕਿ ਮਨੁੱਖਤਾ ਨੇ ਕਿਵੇਂ ਤਰਕ ਤੇ ਅਨੁਭਵ ਸਹਾਰੇ ਵਿਗਿਆਨਕ ਢੰਗ ਨਾਲ ਅਣਗਿਣਤ ਘਾਲਣਾ ਘਾਲ-ਘਾਲ ਕੇ ਗਿਆਨ ਦੀਆਂ ਕਿੰਨੀਆਂ ਪਲਾਂਘਾਂ ਭਰੀਆਂ ਹਨ, ਜਿਨ੍ਹਾਂ ਨਾਲ ਪਿਛਲੇ 200 ਸਾਲ ਵਿੱਚ ਮਨੁੱਖੀ ਸਮਝ ਕਿੱਥੋਂ ਤੇ ਕਿੱਥੇ ਪਹੁੰਚ ਗਈ ਹੈ। ਦੂਜੇ ਪਾਸੇ ਰਵਾਇਤੀ ਜਾਪ ਦਾ ਇਤਿਹਾਸ ਇਹ ਹੈ ਕਿ ਭਗਤ ਜਨ ਪੂਜਾ ਪਾਠ ਤੇ ਧਰਮ ਕਰਮ ਦੇ ਨਾਂ ਹੇਠ ਧਰਮ ਅਸਥਾਨ ਬਣਾਉਣ, ਢੋਲਕਾਂ ਵਾਜੇ ਵਜਾਉਣ ਤੇ ਗੋਲਕਾਂ ਦਾ ਪੂਜਾ ਧਾਨ ਇਕੱਠਾ ਕਰਨ ਵਿੱਚ ਹੀ ਲੱਗੇ ਹੋਏ ਹਨ। ਅੱਜ ਇੰਨਾ ਹੀ। ਇਸ ਵਿਸ਼ੇ ਬਾਰੇ ਬਾਕੀ ਰਹਿੰਦੇ ਵਿਸ਼ਲੇਸ਼ਣ ਨੂੰ ਅਗਲੇ ਪ੍ਰਵਚਨ ਵਿੱਚ ਨਿਬੇੜਾਂਗਾ। ਇਸ ਨੂੰ ਸਬਸਕ੍ਰਾਈਬ ਕਰਕੇ ਸ਼ੇਅਰ ਕਰੋ, ਜੁੜੇ ਰਹੋ। ਧੰਨਵਾਦ। ਸਤਿ ਸ੍ਰੀ ਅਕਾਲ।